ਕੋਜ ਸਾਧ ਸਰਜੀਤ ਸਿੰਘ ਤੇ ਲੋਕ ਸਾਹਿਬ ਦੇ ਗ੍ਰਹਿ ਵਿਖੇ ਇੱਕ ਬੋਰਡ ਦੀ ਮੀਟਿੰਗ ਸੀ ਵਰਕਰਾਂ ਦੀ ਉਹਦੇ ਚ ਉਹਨਾਂ ਦੇ ਵਿਚਾਰ ਵੀ ਸੁਣੇ ਆ ਗੱਲਬਾਤ ਵੀ ਕੀਤੀ ਆ ਸਾਰਿਆਂ ਨੂੰ ਮੈਂ اپੀਲ ਕਰਦਾ ਕਿ ਭਾਈ ਕਿ ਜਿਹੜਾ ਬਦਲਾਅ ਦਾ ਤਜਰਬਾ ਹੈ ਲੋ ਜੀ ਉਹ ਬੇਖੂਬੀ ਸਭ ਨੇ ਕਰ ਲਿਆ ਔਰ 3.5 ਸਾਲਾਂ ਚ ਮੈਂ ਕਹਿੰਦਾ ਜਿੰਨਾ ਫਲੌਪ ਜਾਂ ਫੇਲ ਇਹ ਸਰਕਾਰ ਸਾਬਤ ਹੋਈ ਹੈ ਸ਼ਾਇਦ ਹੀ ਕੋਈ ਹੋਈ ਔਰ ਇਹ ਉਹ ਸਰਕਾਰ ਹੈ ਜਿਹੜਾ ਦਿੱਲੀ ਮਾਡਲ ਦੀ ਗੱਲ ਕਰਦੀ ਸੀ ਅੱਜ ਮੈਂ ਅਰਵਿੰਦ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਔਰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਤਾਂ ਲੋਕਾਂ ਨੇ ਦਿੱਲੀੋਂ ਵੇਲਾ ਕਰਤਾ ਔਰ ਵੇਲਾ ਇਸ ਕਿਸਮ ਨਾਲ ਕੀਤਾ ਕਿ ਮੁੱਖ ਮੰਤਰੀ ਨੂੰ ਵੇਲਾ ਕਰਤਾ ਸੋ ਜਿਨ੍ਹਾਂ ਲੋਕਾਂ ਨੇ ਅੰਨਾ ਹਜ਼ਾਰੇ ਸਾਹਿਬ ਨੂੰ ਠੱਗਿਆ ਸੀ ਉਹਨਾਂ ਨੇ ਮੁੜ ਕੇ ਦਿੱਲੀ ਠੱਗੀ ਅੱਜ ਦਿੱਲੀ ਦੇ ਲੋਕਾਂ ਨੇ ਇਹਨਾਂ ਦਾ ਇੱਕ ਠੱਗੀ ਦਾ ਹਿਸਾਬ ਕਿਤਾ ਹੈ ਸੋ ਦਿੱਲੀ ਮਾਡਲ ਕਿੱਡਾ ਇੱਕ ਫੇਲ ਫਲॉप ਮਾਡਲ ਸੀ ਪੰਜਾਬ ਦੇ ਲੋਕਾਂ ਨੂੰ ਇਸ ਤੋਂ ਸਬਕ ਸਿੱਖਦਿਆਂ ਅੱਜ ਇੱਕ ਮੌਕਾ ਆਇਆ ਮੈਂ ਨਹੀਂ ਕਹਿੰਦਾ ਸਰਕਾਰ ਨਾਲ ਸਿਰੜਾਓ ਸਰਕਾਰ ਨਾਲ ਸਰਕਾਰ ਨਾਲ ਲੜਾਈ ਲੜਨੀ ਸੌਖੀ ਨਹੀਂ ਆ ਸਰਕਾਰ ਆਉਂਦੀ ਹੈ ਤੁਹਾਨੂੰ ਅਫਸਰਾਂ ਦਾ ਦਬਾਅ ਪਾਉਂਦੀ ਆ ਸਰਕਾਰੀ ਮਸ਼ੀਨਰੀ ਦਾ ਦਬਾਅ ਪੈਂਦਾ ਸਤਿਕਾਰ ਕਰੋ ਮਗਰ ਵੋਟ ਸੋਚ ਸਮਝ ਕੇ ਪਾਇਓ ਬਿਕੋਜ਼ ਉਸ ਵੋਟ ਦਾ ਰਿਜ਼ਲਟ ਪੰਜਾਬ ਦਾ ਭਲੇ ਜਾਂ ਨੁਕਸਾਨ ਤੇ ਰਿਜ਼ਲਟ ਕਰੋ 4 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਕਰ ਲਿਆ ਜੀ ਡਿਵੈਲਪਮੈਂਟ ਜ਼ੀਰੋ ਹੈ ਸਾਢੇ 3 ਸਾਲ ਬਾਅਦ ਇਹਨਾਂ ਨੂੰ ਜਾਗ ਆਈ ਜਾਂ ਇੰਡਸਟਰੀਅਲ ਪਾਲਿਸੀ ਲਿਆਉਂਦੀ ਸਾਢੇ 3 ਸਾਲਾਂ ਜਾਂ 10 ਦਿਨ ਕੀ ਇਹਨਾਂ ਨੇ ਕਿਹੜੀ ਇੰਡਸਟਰੀ ਲੈ ਕੇ ਆਈ ਇੰਡਸਟਰੀ ਤਾਂ ਇੱਥੋਂ ਭੱਜੀ ਜ਼ਰੂਰ ਇੱਕ ਫੋਟੋ ਇੱਕ ਤਾਂ ਪਲਾਂਟ ਦੇ ਉਦਘਾਟਨ ਦੀ ਭਗਵੰਤ ਮਾਨ ਨੂੰ ਖਾਦੇ ਕਿ ਮੈਂ ਆਹ ਇੰਡਸਟਰੀ ਦਾ ਪਲਾਂਟ ਦਾ ਉਦਘਾਟਨ ਕੀਤਾ ਲੋਕ ਪੰਜਾਬ 'ਚ ਜਦੋਂ ਸੇਫਟੀ ਐਂਡ ਸਿਕਿਉਰਿਟੀ ਨਹੀਂ ਐ ਲਾਅ ਔਰ ਆਰਡਰ ਦਾ ਕਾਲੈਪਸ ਐ ਤੇ ਭਾਈ ਕਿਸੇ ਨੇ ਇੱਥੇ ਇਨਵੈਸਟ ਨਹੀਂ ਕਰਨ ਐਂਡ that is the reality ਔਰ ਮੈਂ ਅਰੋੜਾ ਸਾਹਿਬ ਦਾ ਭਾਸ਼ਣ ਵੇਖ ਰਿਹਾ ਸੀਗਾ ਅਰੋੜਾ ਸਾਹਿਬ ਨੂੰ ਕਿ ਜੀ ਆਹ 에어ਪੋਰਟ ਅਸੀਂ ਲੈ ਕੇ ਆਏ ਕਰੋਣਾ ਸਾਹਿਬ ਨੂੰ ਪੁੱਛਿਓ ਦਿਨ ਭੁੱਲ ਗਏ ਜਦੋਂ ਕਮਲੋਸਵਾਲ ਜੀ ਨਾਲ ਆਏ ਸੀ ਸੁਖਬੀਰ ਸਿੰਘ ਬਾਦਲ ਦੇ ਕੋਲ ਔਰ ਉਹਨਾਂ ਨੇ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਹਲਵਾਰੇ ਦਾ 에ਰਪੋਰਟ ਆਦਮਪੁਰ ਦਾ 에ਰਪੋਰਟ ਸ੍ਰੀ ਅੰਮ੍ਰਿਤਸਰ ਸਾਹਿਬ ਦਾ 에ਰਪੋਰਟ ਇਹਨਾਂ ਤੋਂ ਮੋਹੱਲੀ ਦਾ ਨਵਾਂ ਇੰਟਰਨੈਸ਼ਨਲ 에ਰਪੋਰਟ ਇਹਦੇ ਨਾਲ ਕਨੈਕਟੀਵਿਟੀ ਕਿਵੇਂ ਪੰਜਾਬ ਦੀ ਬਿਹਤਰ ਬਣਾ ਰਿਹਾ ਔਰ ਰੋਡ ਕਨੈਕਟੀਵਿਟੀ ਔਰ 에ਰ ਕਨੈਕਟੀਵਿਟੀ ਜੇ ਵਧੀਆ ਹੋਈ ਉਹ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਈ ਚਾਏ ਐਲੀਵੇਟਿਡ ਰੋਡ ਸੀ ਚਾਇਆ ਸਦਨ ਬਾਈਪਾਸ ਹੈ ਸੋ ਥੀਸ ਆਰ ਹਾਰਡ ਰਿਐਲਿਟੀਆਂ ਹੁਣ ਤਾਂ ਮੌਕਾ ਹੈ ਪੰਜਾਬ ਦੇ ਫੈਸਲੇ ਪੰਜਾਬੀ ਕਰਨ ਔਰ ਪੰਜਾਬ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਨਾ ਚੱਲੇ ਅਕਾਲੀ ਦਲ ਚ ਕਾਫੀ ਸੀਨੀਅਰ ਲੀਡਰ ਹੈ ਪਰ ਕੋਮਾ ਨਹੀਂ ਕਿਉਂ ਹੈ ਜੀ ਅਕਾਲੀ ਦਲ ਚ ਕਾਫੀ ਸੀਨੀਅਰ ਲੀਡਰ ਸੀ ਪਰ ਕੋਮਾ ਨਹੀਂ ਕਿਉਂ ਸਿਲੈਕਟ ਹੋਏ ਐਸ ਕੈਂਡੀਡੇਟ ਕੀ ਤੁਹਾਡੇ ਫੇਸ ਵੈਲਿਊ ਤੇ ਲੋਕ ਵੋਟ ਪਾਣ ਜਾਂ ਸੁਖਬੀਰ ਸਿੰਘ ਬਾਦਲ ਜੀ ਸਾਰਿਆਂ ਦੀ ਰਾਜਾਂ ਇਸ ਤਰ੍ਹਾਂ ਹੈ ਜੀ ਕੈਂਡੀਡੇਟ ਸਿਲੈਕਸ਼ਨ ਤੁਹਾਡੇ ਟੀਵੀ ਚੈਨਲ ਨੇ ਤਾਂ ਕਰਨੀ ਨਹੀਂ ਸੁਖ ਨਾਲ ਉਹ ਹਲੇ ਫੈਸਲਾ ਅਸੀਂ ਕਰਨਾ ਤੇ ਪਾਰਟੀ ਦੇ ਅੰਦਰ ਸਾਰਿਆਂ ਦੇ ਵਿਚਾਰ ਲੈਣ ਤੋਂ ਬਾਅਦ ਪਰਕਾਸ਼ ਸਿੰਘ ਮਨਜੀ ਨੂੰ ਕੈਂਡੀਡੇਟ ਉਤਾਰਿਆ ਗਿਆ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਥੈ ਟੂਡੇ ਪੀਪਲ ਸੇ ਥੈਟ ਵਨ ਆਫ ਦਾ ਬੈਸਟ ਕੈਂਡੀਡੇਟਸ ਥੈਟ ਆਰ ਟੂਡੇ ਇਨ ਥਿਸ ਇਲੈਕਸ਼ਨ ਫ੍ਰੇ ਜਿਨੇ ਹਰ ਲੋਟਵੰਤ ਦੀ ਮਦਦ ਵੀ ਕੀਤੀ ਆ ਜਿਨੇ ਹਿਊਮਨ ਰਾਈਟਸ ਲਈ ਵੀ ਲੜਿਆ ਜੀਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ ਹੈ ਕਿ ਮਾਨਦਾਰ ਵਧੀਆ ਇਨਸਾਨ ਹੈ ਜੀਨੇ ਗਰੀਬਾਂ ਤੋਂ ਲੈ ਕੇ ਹਰ ਵਰਗ ਦੇ ਲੋਕਾਂ ਦਾ ਸਾਥ ਦਿੰਦੇ ਆ ਹੋਇਆ ਲੁਧਿਆਣੇ ਦੀ ਆਵਾਜ਼ ਬੁਲੰਦ ਕੀਤੀ ਹੈ ਹੀ ਹੈਜ਼ ਪ੍ਰੂਵਡ ਹਿਸ ਮੈਟਲ ਐਜ਼ ਅ ਲਾਇਰ ਸੋ ਇੱਕ ਇ ਸਟੈਬਲਿਸ਼ਡ ਇੰਡੀਵਿਜੂਅਲ ਜਿਹੜਾ ਅੱਜ ਲੋਕਾਂ 'ਚ ਆਇਆ ਜੀਨੇ ਲੋਕਾਂ 'ਚ ਰਿਹਾ ਹੈ ਮੈਨੂੰ ਸਮਝਦਾ ਉਹਨੂੰ ਮੌਕਾ ਦੇਣਾ ਚਾਹੀਦਾ ਉਹਦੇ ਚ ਭਲਾ ਇਸ ਇਲਾਕੇ ਦਾ ਇੱਕ ਪਬਲਿਕ ਰਿਵਿਊ ਹੈ ਜਸ ਮੇਟੇ ਜੀ ਇੱਕ ਪਬਲਿਕ ਰਿਵਿਊ ਹੈ ਜੇ ਭਗਵੰਤ ਮਾਨ ਇਸ ਇਲੈਕਸ਼ਨ ਦੇ ਵਿੱਚ ਹਾਰ ਦੇ ਗਏ ਤਾਂ ਪਬਲਿਕ ਰਹਿੰਦੇ ਸਾਲਾਂ ਦੇ ਵਿੱਚ 2 ਸਾਲਾਂ ਦੇ ਵਿੱਚ ਚੰਗਾ ਕੰਮ ਲੈ ਸਕਦੀ ਹੈ ਇਸ ਪਾਰਟੀ ਤੋਂ ਕਿਮੇ ਜੀ ਜੇ ਭਗਵੰਤ ਮਾਨ ਇਸ ਟੋਨਾ ਦੇ ਵਿੱਚ ਹਾਰ ਜਾਂਦੇ ਹਨ ਤਾਂ ਇੱਕ ਪਬਲਿਕ ਰਿਵਿਊ ਹੈ ਤਾਂ ਆਉਣ ਵਾਲੇ 2 ਸਾਲਾਂ ਦੇ ਵਿੱਚ ਚੰਗਾ ਕੰਮ ਪਬਲਿਕ ਲੈ ਸਕਦੀ ਉਹਨਾਂ ਤੋਂ ਲੱਕੋ ਸਰਕਾਰਾਂ ਨੇ ਆਪਣਾ ਜੋਰ ਲਾਉਣਾ ਜੀ ਔਰ ਸਰਕਾਰ ਕੇ ਇਸ ਤਰ੍ਹਾਂ ਲੋਕਾਂ ਨੂੰ ਪ੍ਰੈਸ਼ਰਾਈਜ਼ ਕਰਦੀ ਹੈ ਇਹ ਵੀ ਫੈਕਟ ਹੈ ਮੇਰਾ ਮੰਨਣਾ ਹੈ ਸਰਕਾਰ ਜਿਹੜੀ 4 ਲੱਖ ਕਰੋੜ ਦੀ ਕਰਜ਼ਾਈ ਹੈ ਜਿਹਦੇ ਖਜ਼ਾਨੇ ਦੇ ਬਾਜੇ ਵੱਜੇ ਪਏ ਜੀ ਨੇ ਜਨਵਰੀ ਤੋਂ ਲੈ ਕੇ ਹੁਣ ਜੂਨ ਮਹੀਨੇ ਤੱਕ 25000 ਕਰੋੜ ਦਾ ਕਰਜ਼ਾ ਨਵਾਂ ਲੈ ਲਿਆ ਜਿਨ੍ਹਾਂ ਨੇ ਸਾਰੇ ਫੰਡ ਸਾਰੇ ਮਹਿਕਮਿਆਂ ਤੋਂ ਵਾਪਸ ਮੰਗਾ ਲਿਆ ਬਿਕੋਜ਼ ਇਹਨਾਂ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ ਹਾਰਡ ਰਿਐਲਿਟੀ ਇਹ ਹੈ ਕੀ ਭਗਵੰਤ ਮਾਨ ਕੁਛ ਨਹੀਂ ਕਰ ਸਕਦਾ ਭਗਵੰਤ ਮਾਨ ਇਜ਼ ਡੰਮੀ ਚੀਫ ਮਿਨਿਸਟਰ ਕੱਲਾ ਅੰਗੂਠਾ ਲਾਉਂਦਾ ਅੰਗੂਠੇ ਵੀ ਮੈਨੂੰ ਲੱਗਦਾ ਹੁਣ ਤਾਂ ਦਿੱਲੀ ਵਾਲਿਆਂ ਦੇ ਕੋਲ ਹੀ ਆ ਉਹਨਾਂ ਨੇ ਜੇਬ 'ਚ ਪਾਏ ਜਦੋਂ ਕਹਿੰਦੇ ਕਰਦੇ ਹੋਰ ਕੱਖ ਨਹੀਂ ਕਰਦੇ ਸਰ ਪਿੱਛੇ ਜੇ ਨਾ ਸੀਐਮ ਸਾਹਿਬ ਦਾ ਬਿਆਨ ਆਇਆ ਸੀਗਾ ਕਿ ਜਦੋਂ ਤੁਹਾਡੀ ਅਕਾਲੀਵਾਲੀ ਸੀਗੀ ਸਰਕਾਰ ਜਾਂ ਕਾਂਗਰਸੀ ਸੀਗੀ ਤੇ ਤੁਸੀਂ ਵੀ ਲਿਆ ਸੀ ਆਪਣੇ ਕਰਜ਼ਾ ਉਹਦਾ ਵਿਆਜ ਤਾਂ ਅਸੀਂ ਦੇ ਰਹੇ ਹਾਂ ਇਸ ਤਰ੍ਹਾਂ ਹੈ सीएम साहब दी कोई गल गंभीरता ਨਾਲ ਨਾ ਲਿਆ ਕਰੋ ਪਹਿਲਾਂ ਤਾਂ ਜਦੋਂ ਕੋਈ ਬਿਆਨ ਦਿੰਦਾ ਫੂਕ ਮਰਵਾ ਕੇ ਦੇਖ ਲਿਆ ਕਰੋ ਕਿ ਸੋ피 ਆ ਕਿ ਕੋਈ ਖਾਦੀ ਪੀਤੀ ਜੇ ਕਿਉਂਕਿ ਪ੍ਰਧਾਨ ਮੰਤਰੀ ਤੱਕ ਨੇ ਇਹ ਦੇਖ ਖਾਣ ਪੀਣ ਦਾ ਜਾਂ ਦੇਸ਼ ਦਾ ਜਿਹੜਾ ਸਪੀਕਰ ਸਾਹਿਬ ਹੈ ਪਾਰਲੀਮੈਂਟ ਦਾ ਉਹਨੇ ਵੀ ਚਿੰਤਾ ਇੱਥੇ ਬਿਆਨ ਕੀਤੀ ਹੈ ਨਾਲਦਿਆਂ ਨੇ ਕੀਤੀ ਹੈ ਕਰਜ਼ਾ ਕਿੰਨਾ ਸੀ ਉਹਦਾ ਔਰ ਅੱਜ ਕਰਜ਼ਾ ਕਿੰਨਾ ਉਹ ਰਿਐਲਿਟੀ ਹੈ CAG ਦੀ ਰਿਪੋਰਟ ਆ ਉਹਨੂੰ ਪੜ੍ਹ ਲਓ ਉਹ 4 ਲੱਖ ਕਰੋੜ ਤੋਂ ਵੱਧ ਹੋ ਗਿਆ ਹੁਣ ਇੱਕ ਹੁੰਦਾ ਕਰਜ਼ਾ ਲੈ ਕੇ ਤੁਸੀਂ ਕੋਈ ਕੰਮ ਕੀਤਾ ਕਰਜ਼ਾ ਲੈ ਕੇ ਕੰਮ ਤਾਂ ਕੋਈ ਦਿਸਦਾ ਕੋਈ ਨਹੀਂ ਅੱਜ ਲੋਕ ਕਹਿੰਦੇ ਕਿ ਚੰਨੀ ਦੇ ਪਾਚੀ ਚੰਗੇ ਸਨ ਹਾਲਾਤ ਇਹ ਬਣ ਗਏ ਕਿ ਪਾਚ ਲਾਉਣ ਵਾਲੇ ਚੰਗੇ ਲੱਗਣ ਲੱਗ ਪਏ ਕਿ ਮਜੂਤਾ ਕਾਰੀ ਕੱਖ ਨਹੀਂ ਰਹੀ ਇੱਚਲੀ ਰਿਐਲਿਟੀ ਵਰਸਸ ਜਿਹੜਾ ਝੂਠ ਦਾ ਪ੍ਰਚਾਰ ਉਹ ਬਹੁਤ ਵੱਕਰੀ ਹੈ ਔਰ ਆਈ ਥਿੰਕ ਤੁਸੀਂ ਜਿਹੜੀ ਸੀਏਜੀ ਦੀ ਰਿਪੋਰਟ ਹੈ ਜਾ ਬਜਟ ਡਾਕੂਮੈਂਟ ਨੇ ਜਾਂ ਇੰਡਸਟਰੀ ਦੇ ਜਿਹੜੇ ਇਹਦੇ ਚ ਵੇਰੀਅਸ ਮਾਹਿਰ ਨੇ ਉਹ ਗੱਲ ਨੂੰ ਪੜੋ ਤੇ ਗੱਲ ਸਮਝ ਜਾਓ ਕਿ ਜਿਵੇਂ ਆ ਪਾਣੀ ਦੀ ਵੀਡੀਓ ਨਹੀਂ ਬਣਾਤੀ ਐ ਬੰਦ ਕਰਤਾ ਸੀ ਉਹ ਤੇ ਪਾਣੀ ਘਟਿਆ ਜੀ ਕਿਥੇ ਜਾਂਦ ਸੁਹਾਇ ਕੋਰਟ ਤੇ ਤਾਂ ਕਹਿਆ ਕਿ ਨਹੀਂ ਤੇ ਅਸੀਂ ਤਾਂ ਕੋਲੇ ਪ੍ਰਬੰਧ ਵਾਸਤੇ ਪੁਲਿਸ ਲਾਈ ਸੀ ਅਸੀਂ ਕਿਹੜਾ ਪਾਣੀ ਰੋਕਦੇ ਫੇ ਡਰਾਮਾ ਕਾਦਾ ਕੀਤਾ 20 ਦਿਨ ਉੱਥੇ ਇਸ ਲਈ ਡਰਾਮੇ ਤੇ ਨਾ ਜਾਓ ਅਸਲੀਅਤ ਨੂੰ ਵੇਖੋ ਔਰ ਲਾਅਨ ਆਰਡਰ ਦਾ ਕੇਸ ਤਰੀਕੇ ਦਾ ਕਾਲੈਪਸ ਹੈ ਜੋ ਹਾਲ ਆਜ ਪੰਜਾਬ 'ਚ ਲੋ ਨਾ ਆਰਡਰ ਤੇ ਨਹੀਂ ਜੇ ਸੇਫਟੀ ਐਂਡ ਸਿਕਿਉਰਿਟੀ ਨਹੀਂ ਤਾਂ ਪੰਜਾਬ 'ਚ ਇਨਵੈਸਟਮੈਂਟ ਕਿਹੜੀ ਆਉਣੀ ਸਰ ਐਸਜੀਪੀ ਸਾਹਿਬ ਮਾਈਨਿੰਗ ਨੂੰ ਲੈ ਕੇ ਸਟੈਂਡਿੰਗ ਕਮੇਟੀ ਬਣਾਈ ਹੈ ਸਰਕਾਰ ਨੇ ਉਹਦੇ ਵਿੱਚ ਡੀਜੀਪੀ ਸ਼ਾਮਲ ਕੀਤਾ ਕਿਸੇ ਦਾ ਮਾਈਨਿੰਗ ਨੂੰ ਲੈ ਕੇ ਸਰਕਾਰ ਨੂੰ ਧਿਆਨ ਨਜ਼ਰ ਆਇਆ ਕਾਫੀ ਵਾਰ ਸੱਤ ਬੱਚਿਆਂ ਦੀ ਮੌਤ ਹੀ ਹੋਣ ਸਰਕਾਰ ਜਾਗੀ ਕਿਵੇਂ ਜੀ ਸਾਡੀ ਗੱਲ ਤੇ ਮੋਰ ਲਾਤੀ ਅਸੀਂ ਕਹਿੰਦੇ ਇਹ ਰੇਤਾ ਚੋਰ ਨੇ ਆਪ ਹੀ ਮੰਨ ਗਏ ਆ ਮੈਨੂੰ ਇੱਕ ਕੱਲ ਦੱਸੋ ਸ਼ਾਇਦ ਰਿਕਾਰਡ ਕਾਇਮ ਹੋ ਗਿਆ ਇੱਕ ਸਰਕਾਰ ਚ ਇਹ ਸ਼ਾਇਦ ਸੱਤਵਾਂ ਮੰਤਰੀ ਹੁਣ ਛਟਕਾਇਆ 7ਥ ਮੰਤਰੀ ਮਤਲਬ ਕੀ ਜਿਹੜਾ ਇਹ ਮੰਤਰੀ ਲਾਉਂਦੇ ਸੀ ਉਹਦੇ ਥੱਲੇ ਮਾਈਨਿੰਗ ਨਹੀਂ ਰੁਕ ਰਹੀ ਤੇ ਫਿਰ ਕਾਰਵਾਈ ਕਿਉਂ ਨਹੀਂ ਹੋ ਰਹੀ ਮਾਈਨਿੰਗ ਗਰਾਊਂਡ ਤੇ ਸਾਰੀ ਪੁਲਿਸ ਰੂਲਿੰਗ ਪਾਰਟੀ ਲਾ ਰਹੀ ਹੈ ਚੀਫ ਮਿਨਿਸਟਰ ਐਸਐਸਪੀ ਲਾ ਰਿਹਾ ਚੀਫ ਮਿਨਿਸਟਰ ਡੀਜੀਪੀ ਲਾ ਰਿਹਾ ਚੀਫ ਮਿਨਿਸਟਰ ਡੀਆਈਜੀ ਲਾ ਰਿਹਾ ਹੁਣ ਚੋਰੀ ਹੋਣੀ ਹੈ ਡੀਜੀਪੀ ਨੂੰ ਮੁਖ ਰੱਖ ਕੇ ਖਜ਼ਾਨੇ ਚੋਂ ਤਾਂ ਪੈਸੇ ਜਾਣ ਹੀ ਰਹੇ ਔਰ ਹਰ ਹਲਕੇ ਚ ਤੁਸੀਂ ਅਜਨਾਲੇ ਚਲੇ ਜਾਓ ਉੱਥੇ ਢਾਲੀਆਲ ਸਾਹਿਬ ਦਾ ਨਾਂ ਹੁੰਦਾ ਤੁਸੀਂ ਜਿਹੜੇ ਜਿਹੜੇ ਹਲਕੇ ਚ ਚਲੇ ਜਾਓ ਇਹਨਾਂ ਦੇ ਮੰਤਰੀਆਂ ਦੇ ਨਾਂ ਔਰ ਇਹ ਕੀ ਕਾਰਵਾਈ ਹੋਈ ਜਾਂਦਾ ਆ ਜਿਨ੍ਹਾਂ ਨੇ ਮਾਈਨਿੰਗ ਰੋਕੀ ਉਹ ਐਸਐਸਪੀ ਵੀ ਝਟਕਾਏ ਆ ਤਰਨਤਰਨ ਵਾਲੇ ਆ ਹੌਣ ਵਾਲਾ ਵੀ ਝਟਕਾਤਾ ਵੀ ਮੰਨੂ ਰਾਣਾ ਇਸ ਲਈ ਇਹ ਸਿਰਫ ਇੱਕ ਇਲੈਕਸ਼ਨ ਸਟੰਟ ਹੈ ਹੋਣਾ ਕੱਖ ਨਹੀਂ ਇਹਨਾਂ ਨੂੰ ਪੁੱਛੋ 20000 ਕਰੋੜ ਕਿੱਥੋਂ ਗਿਆ ਮਾਈਨਿੰਗ ਔਰ ਸਾਰੀ ਮਾਈਨਿੰਗ ਦਾ ਮੇਨ ਸਰਗਣਾ ਲੁੱਟਦੇ ਪੈਸੇ ਆਮ ਆਦਮੀ ਪਾਰਟੀ ਕੋਲ ਜਾ ਰਹੇ ਆ ਆਪ ਕਰਦੇ ਆ ਬਾਈਂਡ ਇਲੈਗਲ ਮਾਈਨਿੰਗ ਦੇ ਬਾਦਸ਼ਾਹ ਇਸ ਲਈ ਉਹ 7 ਬੱਚਿਆਂ ਦੀ ਮੌਤ ਦਾ ਕਾਰਨ ਵੀ ਭਗਵੰਤ ਮਾਨ ਆ ਔਰ ਕੋਈ ਨਹੀਂ ਇਹਦੇ ਵਿੱਚ ਥਿਸ ਇਜ਼ 올 ਐਨ ਆਈ ਵਾਸ਼ ਅਰੇ ਸਰ ਹਰਨੰਦ ਸਿੰਘ ਪੁਣ ਮਾਈ ਸਟੇਟਮੈਂਟ ਆਈ ਆ ਉਹ ਕਹਿੰਦੇ ਕਿ ਅਕਾਲੀ ਦਰਸ ਦੇ ਪਾਕਾਮ ਸੇਟਿੰਗ ਕਰਨ ਦੇ ਖਾਤੇ ਮੈਨੂੰ ਬੋਲਣ ਦੇ ਲਈ ਕਈ ਅਕਾਲੀ ਦਰਸ ਦੇ ਲੀਡਰ ਸਾਰੇ ਨੇ ਪਰ ਉਹ ਕਹਿੰਦੇ ਮੇਰਾ ਕਿਸੇ ਸਮੇਂ ਉਹਨਾਂ ਨੇ ਸਾਥ ਦਿੱਤਾ ਤੇ ਮੈਂ ਨਹੀਂ ਬੋਲਦਾ ਦਿਕੋ ਤੁਮ ਬਾਚਾਪ ਨੇ ਅੱਜ ਜਿਹੜੀ ਸਟੇਟਮੈਂਟ ਦਿੱਤੀ ਹੈ ਮੈਂ ਵੀ ਮਾੜੀ ਮੋਟੀ ਜੀ ਸੁਣੀ ਹੈ ਇੱਥੇ ਆਉਂਦਿਆਂ ਨੂੰ ਉਹਨਾਂ ਨੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਉਹਨਾਂ ਦੀਆਂ ਪੰਥਕ ਸੇਵਾਵਾਂ ਨੇ ਉਹਦੋਂ ਰੈਕਗਨਾਈਜ਼ ਵੀ ਕੀਤਾ ਔਰ ਉਹਦੇ ਛਲਾਗਾ ਵੀ ਦਿੱਤੀ ਸੋ ਮੈਂ ਧੰਨਵਾਦੀ ਆ ਜੀ ਤੁਮਾ ਸਾਹਿਬ ਦਾ ਔਰ ਬਾਕੀ ਸਮਝਣ ਵਾਲੇ ਸਮਝ ਜਾਣ ਵਿੱਚ ਕਿੰਨੇ ਜੋਸ਼ ਬਾਕੀ ਸਾਥੀ ਹੈ ਕਿ ਤਰ੍ਹਾਂ ਕਿਤੇ ਉਹਨੂੰ ਲੈ ਕੇ ਜਿਵੇਂ ਬੇਤਰੀ ਸਵਾਲ ਚੁੱਕ ਰਹੇ ਨੇ ਕਿਹੜੇ ਜੀ ਤੁਹਾਡੇ ਜਿਹੜੇ ਸਾਥੀ ਹੈਗੇ ਨੇ ਕਿ ਸਰ ਅਕਾਲ ਤਖਤ ਵੱਲੋਂ ਜਿਹੜੀ ਉਹ ਬਣਾਈ ਗਈ ਕਮੇਟੀ ਵਾਲੀ ਗੱਲ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਗਰ ਵੀਰ ਸਿੰਘ ਫਾਜ਼ਲ ਨੂੰ ਹਮਾਇਤ ਚਾਹੀਦੀ ਆ ਤੇ ਆਪਣੀ ਪ੍ਰਧਾਨਗੀ ਦਾ ਅਸਤੀਫਾ ਦੇ ਕੇ ਅਕਾਲ ਤਖਤ ਤੇ ਪੇਸ਼ ਹੋਵੇ ਇਸ ਤਰ੍ਹਾਂ ਮੇਰਾ ਵੀਰ ਤੁਹਾਨੂੰ ਨਾ ਇਹਦੇ ਚ ਸਭ ਤੋਂ ਜਿਹੜਾ ਜ਼ਰੂਰੀ ਪੁਆਇੰਟ ਹੈ ਉਹ ਹੈ ਪੰਥਕ ਯੂਨਿਟੀ ਔਰ ਜਿਹੜੇ ਤਾਂ ਕਿਸੇ ਹੋਰ ਦੀ ਗੇਮ ਖੇਡਦੇ ਉਹਨਾਂ ਨੂੰ ਪੰਥਕ ਯੂਨਿਟੀ ਨਹੀਂ ਸਮਝ ਆਉਂਦੀ ਇਸ ਲਈ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਇੱਥੇ ਜੇ ਕੋਈ ਵੀ ਲੀਡਰ ਜਿਹੜਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਹੋਣਾ ਚਾਹੀਦਾ ਫਿਰ ਉਹ ਸ਼੍ਰੋਮਣੀ ਅਕਾਲੀ ਦਲ ਦੀ ਕੈਂਡੀਡੇਟ ਦੀ ਮਦਦ ਕਰੇ ਆਪਣੀ ਪਰਸਨਲ ਈਗੋ ਨੂੰ ਛੱਡ ਕੇ ਉਹ ਪੰਥ ਦੀ ਰੀਜਨਲ ਪਾਰਟੀ ਦੀ ਮਦਦ ਕਰੇ ਤੇ ਫਿਰ ਅਸੀਂ ਸਮਝਾਂਗੇ ਥੈਟ ਦੇ ਆਰ ਐਕਚੁਅਲੀ ਕਮਿਟਿਡ ਨਹੀਂ ਤਾਂ ਉਹ ਨਹੀਂ ਕਰਨਗੇ ਸੋ ਇਨਡਾਇਰੈਕਟ ਸਪੋਰਟ ਫੇਰ ਉਹ ਭਾਵੇਂ ਕਾਂਗਰਸ ਨੂੰ ਸਮਝ ਲਓ ਤੇ ਭਾਵੇਂ ਰੂਲਿੰਗ ਪਾਰਟੀ ਨੂੰ ਸਮਝ ਲਓ ਮਜਬੂਰੀ ਹੋਣੀ ਆ ਦਬਾਅ ਹੋਣਾ ਇਹ ਮੈਂ ਨਹੀਂ ਕਹ ਰਿਹਾ ਸਰ ਜਾਕਰ ਸਾਹਿਬ ਵੀ ਪਿਛਲੇ ਦਿਨੀ ਇੱਕ ਸਮਾਗਮ ਚ ਗਏ ਸੀਗੇ ਤਾਂ ਉਹਨਾਂ ਨੇ ਇਸ ਤਰ੍ਹਾਂ ਕੀਤਾ ਕਿ ਕੱਲ੍ਹ ਕੱਲ੍ਹ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ ਪੰਥ ਨੂੰ ਇਕੱਠੇ ਹੋਣ ਦੀ ਚੰਗੀ ਸਟੇਟਮੈਂਟ ਹੈ ਜੋ ਬਾੜੀ ਗੱਲ ਹੈ ਚੰਗੀ ਗੱਲ ਆ ਤੁਸੀਂ ਵੀ ਚਾਰ ਚੈਨਲ ਇਕੱਠੇ ਹੋ ਜਾਓਗੇ ਤੇ ਟੀਆਰਪੀ ਹੋਰ ਵੱਧ ਜਾਊਗਾ ਤੇ ਤੁਸੀਂ ਤੁਹਾਨੂੰ ਵੀ ਮੈਂ ਸਲਾਹ ਦੇ ਦਿਆਂ ਕਿ ਤੁਸੀਂ ਵੀ ਛੁੜ ਜੋੜ ਕੇ ਇਕੱਠੇ ਹੋਜੋ ਇੱਕੋ ਚੈਨਲ 'ਤੇ ਆਜੋ ਤੇ ਫਿਰ ਇੱਕੋ ਚੈਨਲ ਦੀ ਬੱਲੇ ਬੱਲੇ ਹੋਜੂ ਤੇ ਬਾਕੀ ਐਵੇਂ ਨਹੀਂ ਨਾ ਜ਼ੋਰ ਲਾਉਣਾ ਪੈਣਾ ਸਾਰਿਆਂ ਨੂੰ ਉਸ ਤਰ੍ਹਾਂ ਜਿਹੜੀ ਪਾਰਟੀ ਦੇ ਵੀ ਲੀਡਰ ਇਕੱਠੇ ਹੋ ਜਾਣਗੇ ਤੇ ਚੰਗੀ ਗੱਲ ਹੈ ਜੀ ਉਹ ਚੰਗੀ ਬਾੜੀ ਗੱਲ ਸਰ ਮੰਤਰੀ ਤੇਨੂ ਜੀ ਨੇ ਬਿਆਨ ਦਿੱਤਾ ਹੈ ਸਾਡੇ ਕੈਂਡੀਡੇਟ ਨੂੰ ਲੈ ਕੇ ਸਰ ਹਾਂ ਹਾਂ ਕਿ ਇਹ ਕੈਂਡੀਡੇਟ ਕਿਸ ਪ੍ਰਕਾਰ ਦੇ ਨਹੀਂ ਨੈਗੇਟਿਵ ਬਿਆਨ ਦਿੱਤੇ ਕਿ ਜੀ ਕਿਰਕਟੇ ਬਿਲਕੁਲ ਹੀ ਨਿਕਤਾ ਨਹੀਂ ਨਾ ਦੇ ਕੈਪੀਟਲ ਦੇਖੋ ਮੈਂ ਨਾਂ ਦਾ ਬਿਆਨ ਸੁਣਿਆ ਇਸ ਲਈ ਮੈਂ ਤਾਂ ਟਿੱਪਣੀ ਨਹੀਂ ਕਰ ਸਕਦਾ ਕਿਉਂਕਿ ਤੁਹੇ ਵੀ ਹੁਣ ਖਬਰ ਹੀ ਲਾਉਣੀ ਆ ਕੋਈ ਮੈਂ ਬਿਆਨ ਸੁਣ ਲਾਂਗਾ ਤੇ ਮੈਂ ਦੱਸਦਾਗਾ ਮਗਰ ਮੈਂ ਆਸ ਜ਼ਰੂਰ ਕਰੂੰਗਾ ਕਿ ਜੇ ਵਾਕੇ ਉਹਨਾਂ ਨੂੰ ਰੀਜਨਲ ਪਾਰਟੀ 'ਚ ਵਿਸ਼ਵਾਸ ਹੈ ਤੇ ਫਿਰ ਦਬਾਹ ਹੇਟ ਨਾ ਹੋਣ ਕਿਸੇ ਦੇ ਰੀਜਨਲ ਪਾਰਟੀ ਦੇ ਕੈਂਡੀਡੇਟ ਦੀ ਮਦਦ ਕਰ ਇੱਥੇ ਤਾਂ ਰੀਜਨਲ ਆਵਾਜ਼ ਨੂੰ ਬੁਲੰਦ ਕਰਨ ਦੀ ਗੱਲ ਆ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਨ ਦੀ ਗੱਲ ਆ ਕਿਸੇ ਦੇ ਹੋਰ ਹੱਥ ਤੇ ਨਾ ਔਰ ਮੇਰੀ ਤੇ ਅਪੀਲ ਰਊ ਤੇ ਪਟਾਰੂ ਚੱਕੀ ਨੇ ਇਸ ਵਸਤਵ ਤੋਂ ਕਰਦੇ ਜਾਏ ਕਿ ਇਹਨਾਂ ਨੂੰ ਆਰਥਿਕ ਤੇ ਵਿਰੋਧੀ ਦਲੇਨਾਂ ਤੋਂ ਮੁਕਤ ਨਹੀਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਦਿੱਲੀ ਤੋਂ ਆਏ ਬੰਦੇ ਕੋ ਚੰਗੇ ਬੰਦੇ ਬਾਰੇ ਵੀ ਸਵਾਲ ਪੁੱਛ ਲਿਆ ਪਟਾਰੂ ਚੱਕ ਦੀ ਹੱਕਦੰਦਾ ਪਤਾ ਆਪ ਜਦੋਂ ਪ੍ਰਚਾਰਕਾਂਫਰੈਂਸ ਤੇ ਜਾਣੇ ਬਚ ਕੇ ਜਾਇਆ ਕਰੋ ਐਵੇਂ ਨਾ ਕਿ ਲਜਾਇਆ ਕਰੋ ਭੱਜਾ ਨੂੰ ਲੈਂਡ ਪੋਲੀਸੀ 2025 ਨੂੰ ਲੈ ਕੇ ਸੁਖਵੀਰ ਸਿੰਘ ਬਾਦਲ ਨੇ ਕਿਹਾ ਮੈਂ ਕੋਈ ਐਕਸਪੋਜ਼ ਚੀਜ਼ਾਂ ਕਰਾਂਗਾ ਕਿਸੇ ਕਮਲ ਲੈ ਕੇ ਖੁਲਾਸਾ ਕਰਾਂਗਾ ਦੋ ਦਿਨ ਬਾਅਦ ਇੱਕ ਪ੍ਰੈਸ ਕਾਨਫਰੰਸ ਹੋ ਰਹੀ ਹੈ ਕਾ ਅਕਾਲੀ ਦਲ ਦੇ ਪਟਾਰੇ ਚ ਇਹ ਦੇਖੋ ਜੀ ਇਹ ਸੁਖਵੀਰ ਜੀ ਦੱਸਣ ਮਗਰ ਮੈਂ ਤੁਹਾਨੂੰ ਇੱਕ ਓਵਰਆਲ ਵਿਊ ਦੇ ਦੇਣਾ ਇਹ ਰੇਰਾ ਦਾ ਚੀਫ ਕੌਣ ਜੀ ਇੱਕ ਦਿੱਲੀ ਤੋਂ ਅਰਵਿੰਦ ਕੇਜਰੀ ਆਲ ਦਾ ਰਾਈਟ ਹੈਂਡ ਮੈਂ ਪੋਲਿਊਸ਼ਨ ਕੰਟਰੋਲ ਬੋਰਡ ਦਾ ਚੀਫ ਕੌਣ ਜੀ ਦਿੱਲੀ ਤੋਂ ਇੱਕ ਬੀਬੀ ਲਈ ਪੋਲਿਊਸ਼ਨ ਕੰਟਰੋਲ ਬੋਰਡ ਥੱਲੇ ਕੌਣ ਆਉਂਦਾ ਜੀ ਸਾਰੀ ਇੰਡਸਟਰੀ ਸਾਰੀ ਪਰਮਿਸ਼ਨ ਅਥਾਰਟੀਆਂ ਫਰੋਂ ਪੈਟਰੋਲ ਪੰਪ ਲਾਉਣ ਤੋਂ ਘਰ ਬਣਾਉਣ ਤੋਂ ਮਤਲਬ ਕੋਈ ਕਲੋਨੀ ਪਾਸ ਹੋਣ ਤੋਂ ਸਾਰਾ ਕੁਝ ਪੋਲਿਊਸ਼ਨ ਕੰਟਰੋਲ ਬੋਰਡ ਕੋਲ ਜਾਣਾ ਕੋਈ ਕਲੋਨੀ ਦੀ ਲੀਗਲਾਈਜੇਸ਼ਨ ਰੇਰਾ ਕੋਲ ਜਾਣੀ ਦੋ ਵੱਡੇ ਅਦਾਰਿਆਂ ਤੇ ਕੇਜਰੀਆਲ ਨੇ ਆਪਣੇ ਬੰਦੇ ਬਿਠਾ ਦਿੱਤੇ ਹੁਣ ਇਹ ਜਿਹੜੀ ਲੈਂਡ ਪਾਲਿਸੀ ਆ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਜਿੱਥੇ ਐਗਰੀਕਲਚਰ ਇਹਦੀ ਬੈਕਬੋਨ ਹੈ ਥੋੜੀ ਜੇ ਪੰਜਾਬ ਦੀ ਰੈਕਗਨੀਸ਼ਨ ਹੈ ਨਾ ਸਿਰਫ ਦੋ ਇੱਕ ਏਰੀਏ 'ਚ ਹੈ ਜੀ ਫॉर ਦਾ ਕੁਰਬਾਨੀ ਥੋੜਾ ਜਿਹੜਾ ਵੇਲਰ ਥੋੜੀ ਕੁਰਬਾਨੀ ਜਜ਼ਬਾ ਉਹਦੇ ਵਾਸਤੇ ਔਰ ਦੂਜਾ ਥੋੜਾ ਜਿਹੜੀ ਰੈਕਗਨੀਸ਼ਨ ਹੈ ਜੇ ਥੋੜਾ ਖੇਤੀਬਾੜੀ 'ਚ ਗ੍ਰੀਨ ਰੈਵੋਲੂਸ਼ਨ ਤੇ ਥੋੜਾ ਰੈਕਗਨੀਸ਼ਨ ਹੈ ਇਹਨਾਂ ਦੋਵਾਂ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਪਹਿਲਾਂ ਤਾਂ ਤੁਹਾਨੂੰ ਮੈਂਟਲੀ ਤੁਹਾਨੂੰ ਟਾਰਗੇਟ ਕੀਤਾ ਗਿਆ ਕਿ ਯੂ ਆਰ ਨਾਟ ਕੇਪेबल ਐਂਡ ਆਪ ਤੁਹਾਨੂੰ ਦਿੱਲੀੋਂ ਬੰਦੇ ਆ ਕੇ ਚਲਾਉਣਗੇ ਤੁਹਾਡਾ ਦਿਮਾਗ ਨਹੀਂ ਚੱਲਦਾ ਪਹਿਲਾਂ ਤਾਂ ਇਹ ਕਰਤਾ। ਦੂਜਾ ਕੰਮ ਇਹ ਕਰਤਾ ਕਿ ਇਹ ਦੋਵੇਂ ਚਾਹੇ ਰੇਰਾ ਹੈ ਚਾਹੇ ਇੰਡਸਟਰੀ ਉਹ ਸਾਰਿਆਂ ਉਹਨਾਂ ਦੀ ਸੰਗੀ ਆਪ ਦੇ ਹੱਥ 'ਚ ਲੈ ਲਈ। ਇਟ ਇਜ਼ ਮਨੀ ਮੇਕਿੰਗ ਸਿਸਟਮ 24000 ਏਕੜ ਤੁਸੀਂ ਪਹਿਲਾਂ ਕਿੰਨੇ ਫਾਰਮਰ ਨੂੰ ਡਿਸਪਲੇਸ ਕਰ ਰਹੇ ਹੋ ਕਿੰਨਾ ਦੀ ਲਾਈਵਲੀਹੂਡ ਨੂੰ ਡਿਸਪਲੇਸ ਕਰ ਰਹੇ ਹੋ ਫਿਰ ਤੁਸੀਂ ਜਿਹੜਾ ਆ ਕੇ ਤੁਹਾਨੂੰ ਮੱਥਾ ਟੇਕ ਜਾਂਦਾ ਉਹਨੂੰ ਕਹਿੰਦੇ ਚੰਗਾ ਇਹਦੀ ਜ਼ਮੀਨ ਕਾਢਦੇ ਹੋ ਕਰਪਸ਼ਨ ਦਾ ਇੱਕ ਨਵਾਂ ਘਰ ਬਣ ਰਿਹਾ ਪੈਸੇ ਇਕੱਠੇ ਕਰਨ ਦਾ ਜਿਵੇਂ ਇਲੀਗਲ ਔਰ ਇਹ ਬੰਦੇ ਕੌਣ ਨੇ ਕਾਈਂਡਲੀ ਸਮਝੋ ਮਾਸਟਰਮਾਈਂਡ ਕੌਣ ਨੇ ਜਿਹੜੇ ਸ਼ਰਾਬ ਕਾਨ ਚ ਦਿੱਲੀ ਅੰਦਰ ਰਹਿ ਕੇ ਆਏ ਉਹ ਤਾਂ ਮਾਸਟਰਮਾਈਂਡ ਨੇ ਜਿਨ੍ਹਾਂ ਨੇ ਪਹਿਲਾਂ ਪਾਲਿਸੀ ਬਣਾਈ ਉਸ ਪਾਲਿਸੀ ਨੇ ਕੈਬਨਿਟ ਦੀ ਪੰਜਾਬ ਗੱਮਣ ਦੀ ਕੈਬਨਿਟ ਦੀ ਸਬ ਕਮੇਟੀ ਨੇ ਤੇ ਅਫਸਰ ਕਮੇਟੀ ਨੇ ਕਿਹਾ ਕਿ ਆ ਜਿਹੜੀ ਪਾਲਿਸੀ ਬਣਾਈ ਹੈ ਇਹਦੇ ਨਾਲ 500 ਕਰੋੜ ਦਾ ਚੂਨਾ ਲੱਗਿਆ ਖਜ਼ਾਨੇ ਨੂੰ ਫੇਰ ਉਹ ਪਾਲਿਸੀ ਵਾਪਸ ਕੀਤੀ ਦਿੱਲੀ ਦੇ ਅੰਦਰ ਹੋਏ ਹੁਣ ਉਹ ਬੰਦੇ ਆ ਕੇ ਜਦ ਲੈਂਡ ਪਾਲਿਸੀ ਤਿਆਰ ਕਰ ਰਹੇ ਆ ਕਾਦੇ ਲਈ ਕਰ ਰਹੇ ਆ ਸਿੰਪਲ ਵਨ ਥਿੰਗ ਟੂ ਮੇਕ ਮਨੀ ਟੂ ਚੀਟ ਦਾ ਪੀਪਲ ਆਫ ਪੰਜਾਬ ਔਰ ਪੰਜਾਬ ਦੇ ਖਜ਼ਾਨੇ ਦੀ ਲੁੱਟ ਸਿੱਧੀ ਹੋ ਕੁਛ ਨਹੀਂ ਜਿਹੜਾ ਐਕਸਪੋਜ਼ ਹੋਊਗਾ ਉਹਨਾਂ ਲਈ ਠੀਕ ਹੈ ਜੀ ਕਿੱਧਰ